ਜੇਕਰ ਨਰਾਤਿਆਂ 'ਚ ਮਿਲਣ ਇਹ ਪੰਜ ਸੰਕੇਤ ਤਾਂ ਸਮਝ ਜਾਣਾ। ਦੋਸਤੋ, ਜਦੋਂ ਤੁਹਾਡੇ ਤੇ ਨਵ ਦੁਰਗਾ ਦੀ ਕਿਰਪਾ ਹੁੰਦੀ ਹੈ ਤਾਂ ਇਹ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ। ਦੋਸਤੋ, ਇਹਨਾਂ ਸੰਕੇਤਾਂ ਤੋਂ ਤੁਸੀਂ ਪਤਾ ਕਰ ਸਕਦੇ ਹੋ ਕਿ ਮਾਂ ਦੁਰਗਾ ਤੁਹਾਡੇ ਨਾਲ ਹੈ ਜਾਂ ਨਹੀਂ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਪ੍ਰਸ਼ਨ ਹੁੰਦੇ ਹਨ ਕਿ ਅਸੀਂ ਕਿਵੇਂ ਪਤਾ ਕਰੀਏ ਕਿ ਮਾਤਾ ਰਾਣੀ ਸਾਡੇ ਨਾਲ ਹੈ ਕਿ ਨਹੀਂ। ਅਸੀਂ ਕਿਵੇਂ ਪਤਾ ਕਰੀਏ ਕਿ ਮਾਤਾ ਰਾਣੀ ਦਿਨ ਭਰ ਸਾਡੇ ਨਾਲ ਰਹਿੰਦੀ ਹੈ ਕਿ ਨਹੀਂ, ਕਿ ਨਰਾਤਿਆਂ ਦੇ ਸਮੇਂ ਮਾਤਾ ਰਾਣੀ ਸਾਡੇ ਘਰ ਵਿੱਚ ਆਉਂਦੀ ਹੈ ਕਿ ਨਹੀਂ, ਕਿਉਂਕਿ ਸਭ ਦੇ ਮਨ ਵਿੱਚ ਇਹ ਸਵਾਲ ਆਉਂਦੇ ਹਨ। ਸਭ ਚਾਹੁੰਦੇ ਹਨ ਕਿ ਉਹਨਾਂ ਦੇ ਘਰ ਮਾਂ ਆਵੇ। ਮਾਤਾ ਰਾਣੀ ਆਪਣੇ ਹੋਣ ਦਾ ਅਹਿਸਾਸ ਆਪਣੇ ਸਾਰੇ ਭਗਤਾਂ ਨੂੰ ਕਰਵਾਉਂਦੀ ਹੈ, ਭਾਵੇਂ ਉਹ ਛੋਟੇ ਭਗਤ ਹੋਣ ਜਾਂ ਵੱਡੇ ਭਗਤ। ਆਪਣੇ ਸਾਰੇ ਭਗਤਾਂ ਨੂੰ ਮਾਤਾ ਰਾਣੀ ਆਪਣੇ ਹੋਣ ਦਾ ਅਹਿਸਾਸ ਕਰਵਾਉਂਦੀ ਹੈ, ਕਿਉਂਕਿ ਮਾਤਾ ਰਾਣੀ ਪਰਮ ਸ਼ਕਤੀ ਹੈ, ਪਰਮ ਦੇਵੀ ਹੈ। ਮਾਤਾ ਰਾਣੀ ਨਰਾਤਿਆਂ ਦੇ ਪੂਰੇ ਨੌ ਦਿਨ ਆਪਣੇ ਸਾਰੇ ਭਗਤਾਂ ਦੇ ਨਾਲ ਸੂਖਮ ਰੂਪ ਵਿੱਚ ਅਤੇ ਊਰਜਾ ਰੂਪ ਵਿੱਚ ਰਹਿੰਦੀ ਹੈ, ਸ਼ਕਤੀ ਰੂਪ ਵਿੱਚ ਰਹਿੰਦੀ ਹੈ। ਪੰਜ ਸੰਕੇਤ ਜਦੋਂ ਮਾਤਾ ਰਾਣੀ ਤੁਹਾਡੇ ਨਾਲ ਹੁੰਦੀ ਹੈ। ਨੰਬਰ ਇੱਕ, ਪੂਜਾ ਦੌਰਾਨ ਹੰਝੂ ਆਉਣਾ। ਅਸੀਂ ਰੋਜ਼ਾਨਾ ਪੂਜਾ ਕਰਦੇ ਹਾਂ ਪਰ ਹੰਝੂ ਨਹੀਂ ਨਿਕਲਦੇ, ਪਰ ਨਰਾਤਿਆਂ ਦੇ ਸਮੇਂ ਜਦੋਂ ਤੁਸੀਂ ਪੂਜਾ ਕਰੋ ਤੇ ਹੰਝੂ ਆਉਣ ਲੱਗਣ ਤਾਂ ਸਮਝ ਜਾਣਾ ਕਿ ਮਾਤਾ ਰਾਣੀ ਤੁਹਾਡੇ ਨਾਲ ਹੈ। ਜਾਂ ਫਿਰ ਜੇਕਰ ਤੁਹਾਨੂੰ ਪੂਜਾ ਦੇ ਦੌਰਾਨ ਅਜਿਹਾ ਲੱਗੇ ਕਿ ਕੋਈ ਤੁਹਾਡੇ ਪਿੱਛੇ ਖੜਾ ਹੈ ਤਾਂ ਸਮਝ ਜਾਣਾ ਕਿ ਮਾਤਾ ਰਾਣੀ ਹਮੇਸ਼ਾ ਤੁਹਾਡੇ ਨਾਲ ਹੈ। ਉਹ ਊਰਜਾ ਸਰੂਪ ਬਣ ਕੇ, ਸ਼ਕਤੀ ਸਰੂਪ ਬਣ ਕੇ ਹਨ। ਨੰਬਰ ਦੋ, ਜੁਗਨੂੰ ਦਾ ਸਰੀਰ ਜਾਂ ਕੱਪੜੇ ਨਾਲ ਚਿੰਬੜਨਾ। ਜੇਕਰ ਜੁਗਨੂੰ ਟਿਮਟਿਮਾਉਂਦੇ ਹੋਏ ਤੁਹਾਡੇ ਕੱਪੜੇ ਜਾਂ ਸਰੀਰ ਨਾਲ ਚਿੰਬੜ ਜਾਣ ਤਾਂ ਸਮਝ ਜਾਣਾ ਕਿ ਮਾਤਾ ਰਾਣੀ ਤੁਹਾਡੇ ਨਾਲ ਹੈ, ਕਿਉਂਕਿ ਜੁਗਨੂੰ ਨੂੰ ਜੋਗਿਨ ਕਿਹਾ ਜਾਂਦਾ ਹੈ ਅਤੇ ਇਹ ਮਾਤਾ ਰਾਣੀ ਦੀ ਪਰਮ ਸੇਵਿਕਾ ਹੈ। ਜਿੱਥੇ ਮਾਤਾ ਰਾਣੀ ਦੀਆਂ ਸ਼ਕਤੀਆਂ ਹੁੰਦੀਆਂ ਹਨ ਉੱਥੇ ਜਾ ਕੇ ਆਪਣੇ ਆਪ ਚਿੰਬੜ ਜਾਂਦੇ ਹਨ। ਨੰਬਰ ਤਿੰਨ, ਅਚਾਨਕ ਝਟਕੇ ਨਾਲ ਨੀਂਦ ਖੁੱਲ ਜਾਣਾ। ਰਾਤ ਵਿੱਚ ਅਚਾਨਕ ਝਟਕੇ ਨਾਲ ਤੁਹਾਡੀ ਨੀਂਦ ਖੁੱਲ ਜਾਵੇ ਤਾਂ ਸਮਝ ਜਾਣਾ ਕਿ ਮਾਤਾ ਰਾਣੀ ਤੁਹਾਡੇ ਨਾਲ ਹੈ ਅਤੇ ਮਾਤਾ ਰਾਣੀ ਤੁਹਾਨੂੰ ਜਗਾਉਣਾ ਚਾਹੁੰਦੀ ਹੈ। ਮਾਤਾ ਰਾਣੀ ਤੁਹਾਨੂੰ ਕੁਝ ਸੰਕੇਤ ਦੇਣਾ ਚਾਹੁੰਦੀ ਹੈ।
ਨੰਬਰ ਚਾਰ, ਅਚਾਨਕ ਸੁਗੰਧ ਦਾ ਅਹਿਸਾਸ ਹੋਣਾ। ਜੇਕਰ ਤੁਹਾਡੇ ਆਸ-ਪਾਸ ਇਤਰ, ਲੋਬਾਨ, ਧੂਪ, ਚਮੇਲੀ ਜਾਂ ਫਿਰ ਅਜਿਹੇ ਫੁੱਲਾਂ ਦੀ ਖੁਸ਼ਬੂ ਆ ਰਹੀ ਹੋਵੇ ਜੋ ਤੁਹਾਡੇ ਘਰਾਂ ਦੇ ਆਸ-ਪਾਸ ਨਹੀਂ ਮਿਲਦੇ, ਤਾਂ ਸਮਝ ਜਾਣਾ ਚਾਹੀਦਾ ਹੈ ਕਿ ਮਾਤਾ ਰਾਣੀ ਤੁਹਾਡੇ ਨਾਲ ਹੀ ਮੌਜੂਦ ਹੈ। ਮਾਤਾ ਰਾਣੀ ਜਦੋਂ ਤੁਹਾਡੇ ਕੋਲ ਹੁੰਦੀ ਹੈ ਤਾਂ ਲੋਬਾਨ ਦੀ ਖੁਸ਼ਬੂ, ਧੂਪ ਅਤੇ ਚਮੇਲੀ ਦੇ ਫੁੱਲਾਂ ਦੀ ਖੁਸ਼ਬੂ ਆਉਂਦੀ ਹੈ। ਨੰਬਰ ਪੰਜ, ਸੁਪਨੇ ਵਿੱਚ ਕੰਨਿਆ ਦਾ ਦਿਖਾਈ ਦੇਣਾ। ਨਰਾਤਿਆਂ ਦੇ ਦੌਰਾਨ ਜੇਕਰ ਤੁਹਾਨੂੰ ਸੁਪਨੇ ਵਿੱਚ ਕੋਈ ਛੋਟੀ ਕੰਨਿਆ ਦਿਖਾਈ ਦਿੰਦੀ ਹੈ, ਕਿਉਂਕਿ ਛੋਟੀ ਕੰਨਿਆ ਨੂੰ ਦੇਵੀ ਦਾ ਹੀ ਸਰੂਪ ਮੰਨਿਆ ਜਾਂਦਾ ਹੈ, ਜਾਂ ਫਿਰ ਲਾਲ ਰੰਗ ਦੇ ਕੱਪੜੇ ਜਾਂ ਲਾਲ ਰੰਗ ਦਾ ਝੰਡਾ ਦਿਖਾਈ ਦੇਵੇ ਤਾਂ ਸਮਝ ਜਾਣਾ ਚਾਹੀਦਾ ਹੈ ਕਿ ਮਾਤਾ ਰਾਣੀ ਤੁਹਾਡੇ ਨਾਲ ਹੀ ਹੈ। ਇਸੇ ਤਰ੍ਹਾਂ ਜੇਕਰ ਜੋਤ ਦੀ ਬੱਤੀ ਜਗਾਉਂਦੇ ਸਮੇਂ ਇੱਕ ਖਾਸ ਆਕਾਰ ਬਣਨ ਲੱਗੇ ਤਾਂ ਵੀ ਸਮਝ ਜਾਣਾ ਚਾਹੀਦਾ ਹੈ ਕਿ ਮਾਤਾ ਰਾਣੀ ਤੁਹਾਡੇ ਨਾਲ ਹੈ। ਸੱਤ ਸੰਕੇਤ ਜਦੋਂ ਮਾਤਾ ਰਾਣੀ ਤੁਹਾਡੇ ਘਰ ਵਿੱਚ ਆ ਚੁੱਕੀ ਹੈ। ਨੰਬਰ ਇੱਕ, ਗਾਂ ਦਾ ਬਾਰ-ਬਾਰ ਘਰ ਵਿੱਚ ਆਉਣਾ। ਜਿਸ ਘਰ ਵਿੱਚ ਮਾਂ ਦੁਰਗਾ ਰਹਿੰਦੀ ਹੈ, ਉਸ ਘਰ ਵਿੱਚ ਉਹਨਾਂ ਦੀ ਭੈਣ ਕਾਮਧੇਨੁ ਉਹਨਾਂ ਦੀ ਸੇਵਾ ਲਈ, ਉਹਨਾਂ ਦੇ ਦਰਸ਼ਨਾਂ ਲਈ ਬਾਰ-ਬਾਰ ਘਰ ਦੇ ਦੁਆਰ ਤੇ ਜ਼ਰੂਰ ਆਉਂਦੀ ਹੈ ਅਤੇ ਇਸ ਘਰ ਇਹ ਘਰ ਦੇ ਆਸ-ਪਾਸ ਘੁੰਮਦੀ ਰਹਿੰਦੀ ਹੈ। ਨੰਬਰ ਦੋ, ਮੱਖੀ ਦਾ ਘਰ ਵਿੱਚ ਆਉਣਾ। ਮੱਖੀ ਨੂੰ ਮਾਂ ਦੁਰਗਾ ਦਾ ਬ੍ਰਾਹਮਣੀ ਸਰੂਪ ਕਿਹਾ ਗਿਆ ਹੈ। ਜਿਸ ਘਰ ਵਿੱਚ ਨਰਾਤਿਆਂ ਵਿੱਚ ਮੱਖੀ ਆਉਂਦੀ ਹੈ ਤਾਂ ਸਮਝ ਜਾਣਾ ਉਸ ਘਰ ਵਿੱਚ ਮਾਤਾ ਰਾਣੀ ਆ ਚੁੱਕੀ ਹੈ, ਕਿਉਂਕਿ ਮੱਖੀ ਮਾਂ ਦੁਰਗਾ ਦੇ ਹੀ ਸਰੂਪ ਕਹੇ ਗਏ ਹਨ। ਨੰਬਰ ਤਿੰਨ, ਜੋਤ ਦਾ ਤੇਜ਼ੀ ਨਾਲ ਜਗਣਾ। ਜੇਕਰ ਤੁਸੀਂ ਆਪਣੇ ਘਰ ਵਿੱਚ ਮਾਤਾ ਰਾਣੀ ਦੀ ਖੁਸ਼ੀ ਲਈ ਜੋਤ ਸਥਾਪਿਤ ਕੀਤੀ ਹੈ ਅਤੇ ਜੇਕਰ ਜੋਤ ਦੀ ਲਾਟ ਤੇਜ਼ ਗਤੀ ਨਾਲ ਜਗ ਰਹੀ ਹੈ ਤਾਂ ਸਮਝ ਜਾਣਾ ਜੋਤ ਦੇ ਸਾਹਮਣੇ ਖੁਦ ਮਾਤਾ ਰਾਣੀ ਖੜੀ ਹੈ ਅਤੇ ਤੁਹਾਨੂੰ ਵੀ ਅੰਦਰੋਂ ਮਾਤਾ ਰਾਣੀ ਦੇ ਹੋਣ ਦਾ ਅਹਿਸਾਸ ਹੋਵੇਗਾ। ਨੰਬਰ ਚਾਰ, ਦੀਵੇ ਦੀ ਬੱਤੀ ਵਿੱਚ ਫੁੱਲ ਦਾ ਬਣਨਾ। ਜੇਕਰ ਤੁਹਾਡੇ ਦੀਵੇ ਦੀ ਬੱਤੀ ਵਿੱਚ ਅਚਾਨਕ ਫੁੱਲ ਬਣਨ ਲੱਗਣ ਤਾਂ ਸਮਝ ਜਾਣਾ ਨਵ ਦੁਰਗਾ ਮਾਤਾ ਤੁਹਾਡੇ ਤੇ ਬਹੁਤ ਪ੍ਰਸੰਨ ਹੈ, ਤੁਹਾਡੇ ਤੇ ਉਹ ਪੂਰੀ ਤਰ੍ਹਾਂ ਨਾਲ ਕਿਰਪਾ ਕਰ ਰਹੀ ਹੈ ਅਤੇ ਮਾਤਾ ਰਾਣੀ ਤੁਹਾਡੇ ਘਰ ਵਿੱਚ ਆ ਚੁੱਕੀ ਹੈ।
ਨੰਬਰ ਪੰਜ, ਕਾਲੀਆਂ ਕੀੜੀਆਂ ਦਾ ਘਰ ਵਿੱਚ ਨਿਕਲਣਾ। ਜੇਕਰ ਬਾਰ-ਬਾਰ ਘਰ ਵਿੱਚ ਕਾਲੀਆਂ ਕੀੜੀਆਂ ਨਿਕਲਣ ਲੱਗਣ, ਜੇਕਰ ਕਾਲੀਆਂ ਕੀੜੀਆਂ ਸਮੂਹ ਵਿੱਚ ਨਿਕਲ ਰਹੀਆਂ ਹੋਣ ਅਤੇ ਰਸਤਾ ਕੱਟ ਰਹੀਆਂ ਹਨ, ਤਾਂ ਸਮਝ ਜਾਣਾ ਮਾਤਾ ਰਾਣੀ ਆ ਚੁੱਕੀ ਹੈ। ਨੰਬਰ ਛੇ, ਅਚਾਨਕ ਘਰ ਵਿੱਚ ਮਨਮੋਹਕ ਖੁਸ਼ਬੂ ਆਉਣਾ। ਜੇਕਰ ਤੁਹਾਨੂੰ ਆਪਣੇ ਘਰ ਵਿੱਚ ਅਚਾਨਕ ਇਤਰ ਵਰਗੀ ਕੋਈ ਖੁਸ਼ਬੂ ਆਉਣ ਲੱਗੇ, ਤੇਜ਼ ਖੁਸ਼ਬੂ ਆਉਣ ਲੱਗੇ, ਠੰਡੀ ਹਵਾ ਚੱਲਣ ਲੱਗੇ, ਤਾਂ ਸਮਝ ਜਾਣਾ ਮਾਤਾ ਰਾਣੀ ਆ ਚੁੱਕੀ ਹੈ ਅਤੇ ਆਪਣਾ ਹੋਣ ਦਾ ਅਹਿਸਾਸ ਤੁਹਾਨੂੰ ਕਰਾ ਰਹੀ ਹੈ। ਨੰਬਰ ਸੱਤ, ਫਟੇ ਕੱਪੜੇ ਪਹਿਨੇ ਕੋਈ ਮੰਗਤਾ ਜਾਵੇ। ਜੇਕਰ ਕੋਈ ਫਟੇ ਕੱਪੜੇ ਪਹਿਨੇ ਮੰਗਤਾ ਜਾਵੇ ਤਾਂ ਸਮਝ ਜਾਣਾ ਮਾਤਾ ਰਾਣੀ ਤੁਹਾਡੇ ਦਵਾਰ ਤੇ ਮੰਗਤਾ ਬਣ ਕੇ ਆ ਚੁੱਕੀ ਹੈ। ਨਰਾਤਿਆਂ ਵਿੱਚ ਕੋਈ ਵੀ ਮੰਗਤਾ ਆਵੇ ਤਾਂ ਉਸਨੂੰ ਖਾਲੀ ਹੱਥ ਨਾ ਜਾਣ ਦੇਣਾ, ਕਿਉਂਕਿ ਖੁਦ ਮਾਤਾ ਰਾਣੀ ਪ੍ਰੀਖਿਆ ਲੈਣ ਲਈ ਸਾਡੇ ਘਰ ਵਿੱਚ ਮੰਗਤਾ ਬਣ ਕੇ ਆ ਜਾਂਦੀ ਹੈ। ਤਾਂ ਦੋਸਤੋ, ਸਾਡੀ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਤੇ ਨਾਲ ਹੀ ਜੈ ਮਾਂ ਲਕਸ਼ਮੀ ਵੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।